ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵੀਰੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਸੋ ਪੱਟੀ ਸ਼ਹਿਰ ਤੋਂ ਦੋਸਤੋ ਕੋਈ ਪੰਜ ਛੇ ਕਿਲੋਮੀਟਰ ਦੀ ਛੇ ਕਿਲੋਮੀਟਰ ਦੀ ਦੂਰੀ ਹੈਗੀ ਆ ਤੇ ਖਾਸ ਪਹੁੰਚ ਜਿਹੜੀ ਆ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਆ। ਵੀਰ ਪਿੰਦਰ ਦੇ ਕੋਲੇ ਆਏ ਆ ਦੋਸਤੋ, ਤੇ ਇਸ ਘਰੋਂ ਆਪਾਂ ਪਹਿਲਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਕਾਫੀ ਦਿਖਾਏ ਆ, ਚਾਹੇ ਵਹਿੜਾਂ ਹੋਣ, ਮੋਸਟਲੀ ਵਹਿੜਾਂ ਜ਼ਿਆਦਾ ਨਾਗ ਇੱਥੇ ਵਹਿੜਾਂ ਦੇ ਹੁੰਦੇ ਆ, ਪਰ ਪਸ਼ੂ ਜਿਹੜੀਆਂ ਮੱਝਾਂ ਵੀ ਆ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਮਿਲ ਜਾਂਦੀ ਹੈ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਤਾਂ ਐਚ ਐਫ ਵਹਿੜਾਂ ਦਿਖਾ ਦਾਂਗੇ, ਇੱਕ ਐਚ ਐਫ ਕ੍ਰੋਸ ਤੇ ਇੱਕ ਪਿਓਰ ਜਿਹੜੀ ਐਚ ਐਫ ਦੋਂਦੀ ਵੱਛੀ ਆ, ਠੀਕ ਹੈ ਜੀ, ਪਹਿਲਾ ਸੂਆ ਸੂਗੀ ਉਹ ਦਿਖਾ ਦਾਂਗੇ। ਇੱਕ ਮੱਝ ਹੋਵੇਗੀ ਬਿਲਕੁਲ ਗੱਭਣਾ ਤਿਆਰੀ ਦੇ ਵਿੱਚ, ਦਿਨ ਲੈਂਦੀ ਆ, ਪੂਰੀ ਡਿਟੇਲ ਆਪਾਂ ਪੁੱਛਾਂਗੇ ਵੀਰ ਪਿੰਦਰ ਤੋਂ। ਇੱਕ ਆਹ ਜਿਹੜੀ ਦੋਸਤੋ ਜਰਸੀ ਵਿੱਚ ਥੋੜ੍ਹਾ ਜਿਹਾ ਕ੍ਰੋਸ ਜਰਸੀ ਜਿਹੜੀ ਆ ਦੋਸਤੋ ਪੰਜਾਬ ਦੀ ਤੁਸੀਂ ਮੰਨ ਲਓ, ਠੀਕ ਆ, ਥੋੜ੍ਹਾ ਜਿਹਾ ਕ੍ਰੋਸ ਆ ਮੰਨ ਲਿਓ। ਇਹ ਜਿਹੜੀ ਵਹਿੜ ਬੜੀ ਸਾਫ਼ ਸੁਥਰੀ ਆ, ਇਹ ਦਿਖਾਵਾਂਗੇ ਤੁਹਾਨੂੰ। ਸੋ ਪਸ਼ੂ ਅੱਜ ਨਗ ਜਿਹੜੇ ਦੋਸਤੋ ਆਲਮੋਸਟ ਜਿੰਨੇ ਵੀ ਆ ਸਾਰੇ ਸਾਫ਼ ਸੁਥਰੇ ਆ ਹਰ ਵਾਰ ਦੀ ਤਰ੍ਹਾਂ। ਅੱਜ ਸੱਤ ਅਗਸਤ ਨੂੰ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦਸ ਕੁ ਵਜੇ, ਸਾਢੇ ਕੁ ਦਸ ਵਜੇ ਮਾਰਨਿੰਗ ਦਾ ਟਾਈਮ ਹੈਗਾ। ਸੋ ਪਸ਼ੂ ਜਿੰਨੇ ਵੀ ਦਿਖਾਵਾਂਗੇ ਗੱਭਣ ਹੈ, ਟੋਟਲ ਪਸ਼ੂ ਜਿੰਨੇ ਵੀ ਆ ਗੱਭਣ ਆ, ਇਸ ਕਰਕੇ ਤਸੱਲੀ ਆ ਤਿੱਪ ਕੇ ਆਪਦਾ ਦੋਸਤੋ ਤਸੱਲੀ ਕਰ ਲਿਓ ਚੌਂ ਥਣਾਂ ਦੀ। ਉਸ ਤੋਂ ਬਾਅਦ ਤੁਸੀਂ ਜਿਹੜਾ ਕੋਈ ਸੌਦਾ ਕਰਨਾ ਬਾਈ ਪਿੰਦਰ ਦੇ ਨਾਲ ਕਰ ਲਿਓ, ਠੀਕ ਹੈ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਆਓ ਕਰਦੇ ਹਾਂ ਗੱਲਬਾਤ ਵੀਰ ਪਿੰਦਰ ਹੋਰਾਂ ਦੇ ਨਾਲ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਪਿੰਦਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਚੜ੍ਹਦੀ ਕਲਾ ਮਹਾਰਾਜ।
ਚਲੋ ਪਿੰਦਰ ਵੀਰੇ, ਵੀਡੀਓ ਕਾਫੀ ਲੇਟ ਹੋ ਜਾਂਦੀਆਂ, ਪਸ਼ੂ ਚਲੋ ਅੱਡੇ ਤੇ ਪਸ਼ੂ ਵਿਕਦੇ ਰਹਿੰਦੇ ਡੇਲੀ ਤੇ।
ਹਾਂਜੀ, ਇੱਥੇ ਨਾ ਜੀ ਆਪਣੇ ਕੋਲ ਵੇਚਣ ਵਾਲੇ ਭੈਣ ਭਰਾ ਲੈ ਜਾਂਦੇ ਆ, ਤੇ ਇੱਥੋਂ ਆਮ ਕਰਕੇ ਡੰਗਰ ਜ਼ਿਆਦਾਤਰ ਘਰੋਂ ਹੀ ਇੱਕ ਅੱਧਾ ਲਈਦਾ, ਵਿਕ ਜਾਂਦਾ।
ਹਾਂਜੀ ਹਾਂਜੀ,
ਤੇ ਅੱਜ ਤਿੰਨ ਚਾਰ ਇਕੱਠੀਆਂ ਹੋਈਆਂ ਸੀ, ਤੇ ਮੈਂ ਕਿਹਾ ਚੱਲ ਵੀਡੀਓ ਵੀਡੀਓ ਪਾ ਲਈ ਦੀ।
ਠੀਕ ਆ ਠੀਕ ਆ ਠੀਕ ਆ, ਬਿਲਕੁਲ।
ਹਾਂਜੀ ਹਾਂਜੀ,
ਸੋ ਚਾਰ ਨਗ ਨੇ ਭਰਾਵੋ, ਚਾਰਾਂ ਦੀ ਇਨਫੋਰਮੇਸ਼ਨ ਲੈ ਲੈਂਦੇ ਹਾਂ। ਤਾਂ ਪਿੰਦਰ ਵੀਰੇ ਪਹਿਲਾਂ ਕਿੱਥੋਂ ਸਟਾਰਟ ਕਰੀਏ?
ਮੈਂ ਤਾਂ ਕਰ ਲਈਏ।
ਅੱਜ ਮੱਝ ਵਾਲੇ ਪਾਸੇ ਆ ਜਾਓ।
ਹਾਂਜੀ,
ਪਹਿਲੇ ਨੰਬਰ ਤੇ ਦੋਸਤੋ ਆਪਾਂ ਇਸ ਮੱਝ ਤੋਂ ਸਟਾਰਟ ਕਰਦੇ ਹਾਂ। ਸੂਆ ਪੁੱਛ ਲੈਂਦੇ ਹਾਂ। ਜੰਮੀ ਪਲੀ ਪੂਰੀ ਆ, ਵੱਡੀ ਮੱਝ ਆ ਦੋਸਤੋ, ਠੀਕ ਆ। ਸਰੀਰਕ ਢਾਂਚਾ ਵੇਖੀਏ ਤਾਂ ਫੁੱਲ ਬਟਾ ਫੁੱਲ ਵੱਡੀ ਹਾਈਟ ਆ, ਥਣਾਂ ਥੁਣਾ ਦੀ ਕਾਫੀ ਵਧੀਆ ਦਿਖਾਈ ਦੇ ਰਹੀ ਆ, ਥਣ ਥੁਣ ਬਿਲਕੁਲ ਲੰਬਾ, ਠੀਕ ਆ। ਸੋ ਪੁੱਛਦੇ ਹਾਂ ਪਿੰਦਰ ਵੀਰ ਕੀ ਇਸ ਦੀ ਡਿਟੇਲ ਆ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਸ਼ਾਹ ਜੀ ਦੂਜਾ ਸੂਆ ਜੀ।
ਦੂਜਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਦਿਨ ਹਜੇ
ਦਿਨ ਹਫਤੇ ਦੇ ਅੰਦਰ ਬਾਹਰ ਲੈ ਜੂਗੀ।
ਹਫਤੇ ਦੇ ਅੰਦਰ ਬਾਹਰ,
ਹਾਂਜੀ, ਥਾਣਾ ਥੁਣਾ ਦੀ ਬਹੁਤ ਪਾਸ ਆ, ਮੈਂ ਮੋਗੇ ਵਰਗੀ। ਹਾਂ, ਪੋਲੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਤੇ ਕਾਲੀ ਇੱਕ ਰੰਗ।
ਹਫਤੇ ਦਾ ਸਮਾਂ, ਠੀਕ ਆ, ਬਿਲਕੁਲ ਕਾਲੀ ਆ, ਕੁਝ ਕੁ ਪੂਛ ਜਿਹੜੀ ਦੋਸਤੋ ਮਗਰੋਂ ਵਾਈਟ ਆ, ਬਾਕੀ ਸ਼ਾਹੀ ਸ਼ੂਈ ਵੇਖੋ ਤੁਸੀਂ ਬਿਲਕੁਲ ਬਲੈਕ, ਠੀਕ ਆ।
ਹਾਂ
ਸੂਆ ਦੂਜਾ ਵੀਰ ਕਹਿੰਦਾ ਪਿਆ ਵੀ ਦੂਜਾ ਸੂਆ ਸੂਣੀ ਆ, ਠੀਕ ਆ। ਤੇ ਥਣਾ ਥੁਣਾ ਦੀ ਪੂਰੀ ਏ ਵਨ ਹੈਗੀ ਆ, ਠੀਕ ਆ ਜੀ, ਟੌਪ ਕਲਾਸ। ਤੇ ਇੱਕ ਹਫਤਾ ਹਜੇ ਸਮਾਂ ਲੈ ਜੂਗੀ। ਬਾਕੀ ਆਹ ਤੁਸੀਂ ਵੇਖੋ ਹਵਾਨੇ ਦੀ ਬਣਤਰ, ਅੱਜ ਹਵਾਨੇ ਦਾ ਬਣਾ ਥਣਾ ਜਿਹੜਾ ਅੱਜ ਦੇ ਦਿਨ ਉਹ ਇੰਨਾ ਕੁ ਹੈਗਾ, ਹਫਤੇ ਵਿੱਚ ਪੂਰਾ ਬਣ ਜੂਗੀ, ਠੀਕ ਆ। ਤੇ ਕੱਦ ਕਾਠ ਪੂਰਾ ਉੱਚਾ, ਠੀਕ ਆ। ਬਾਕੀ ਤਿੱਪਣ ਤਾਂ ਵਧੀਆ ਦੱਸ ਹੀ ਦਿੱਤਾ ਵਧੀਆ ਜੀ,
ਬਿਲਕੁਲ ਜੀ, ਮੋਗੇ ਵਰਗੀ ਮਿਲ ਗਈ, ਕੋਈ ਨੁਕਸ ਨਹੀਂ ਹੈਗਾ ਮੈਂ
ਠੀਕ ਆ। ਖੋਲ ਲਈਏ ਜੀ, ਦਿਖਾ ਦਿਓ ਜੀ, ਤੇ ਤੋੜ ਕੇ ਦਿਖਾਉਣੇ ਆ। ਸੋ ਪੂਰੀ ਰਾਜੀ ਆ, ਵਜਨਦਾਰ ਆ, ਠੀਕ ਹੈ ਜੀ।
ਬਾਕੀ ਆ ਕਰਿਓ ਚੈੱਕ ਸਾਰੇ ਵੀਰ, ਠੀਕ ਆ। ਸਰੀਰਕ ਢਾਂਚਾ ਜਿਹੜਾ ਦੋਸਤੋ ਚੰਗਾ, ਠੀਕ ਆ। ਪਿੱਠ ਪੂੜਾ ਵੇਖੋਗੇ ਤੇ ਚੌੜਾਈ ਪੂਰੀ ਆ, ਹਾਈਟ ਵੱਡੀ ਆ, ਚੌੜਾਈ ਪੂਰੀ ਆ, ਪਿੱਠ ਪੁੱਠੇ ਦੀ ਰਾਜੀ ਵਜਨਦਾਰ ਪੂਰੀ ਆ, ਠੀਕ ਆ ਜੀ। ਥਣ ਥੁਣ ਵੀ ਪੂਰਾ ਕੁਆਲਿਟੀ ਵਾਲਾ, ਚਾਰੇ ਥਣ। ਸਪੇਸ ਬੇਸ਼ੱਕ ਅ, ਅਗਲੇ ਪਿਛਲੇ ਥਣਾਂ ਦੀ ਥੋੜ੍ਹੀ ਜਿਹੀ ਘੱਟ ਹੋਊਗੀ, ਕੋਈ ਇੰਚ ਡੇਢ ਇੰਚ ਦੀ ਹੋਊਗੀ, ਪਰ ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਦੋਸਤੋ ਘੱਟੋ ਘੱਟ ਵੀ ਚਾਰ ਚਾਰ ਇੰਚ ਦੀ ਜਿਹੜੀ ਗੈਪ ਅੰਤਰ ਹੈਗਾ,
ਕੋਈ ਨਹੀਂ ਕੋਈ ਖਾਦਾ
ਠੀਕ ਹੈ। ਅੱਛਾ, ਕਿੰਨਾ ਮੁੱਲ ਵੀਰ ਪਿੰਦਰ ਕਰਦੇ ਪਏ?
ਸਰਦਾਰ ਜੀ, ਜੇ ਮੈਂ ਸੂਈ ਸਵਾਈ ਹੋਈ ਤੇ ਪਚਾਸੀ ਹਜ਼ਾਰ ਦੀ, ਅੱਜ ਮੈਂ ਗੱਭਣ ਹਫਤਾ ਦਸ ਦਿਨ ਲੈਂਦੀ, ਪਝੱਤਰ ਹਜ਼ਾਰ ਦੀ ਸ਼ਾਹ ਜੀ, ਦਸ ਹਜ਼ਾਰ ਲੈਸ ਕਰਕੇ ਦੇ ਦਾਂਗੇ।
ਹਾਂ ਹਾਂ ਬਿਲਕੁਲ।
ਤੇ ਜੇ ਪਰ ਜਿੱਦਣ ਮੈਂ ਸੂ ਪੈਂਦੀ ਆ ਤੇ ਪਚਾਸੀ ਹਜ਼ਾਰ ਦੀ।
ਹੂੰ ਠੀਕ ਹੈ ਜੀ।
ਹਾਂਜੀ, ਤੇ ਅੱਜ ਪਝੱਤਰ ਦੀ ਦੇ ਦਾਂਗੇ ਸ਼ਾਹ ਜੀ।
ਬਾਜ਼ਾਰ ਦੇ ਹਿਸਾਬ ਨਾਲ ਫਿਰ
ਹੋਰ ਸੌ ਦੋ ਸੌ ਹਜ਼ਾਰ ਦੋ ਹਜ਼ਾਰ ਮਾਨਦਾਨ ਕਰ ਦਾਂਗੇ ਜ਼ਿਆਦਾ।
ਪਝੱਤਰ ਚੋਂ?
ਹਾਂਜੀ
ਠੀਕ ਹੈ ਜੀ। ਪਝੱਤਰ ਤੋਂ ਜਿਹੜਾ ਦੋਸਤੋ ਜਿੰਨਾ ਵੀਰ ਨੇ ਕਿਹਾ ਮਾਨਤਨ ਹੋ ਜਾਊਗਾ, ਠੀਕ ਆ, ਖੁੱਲ੍ਹਾ ਹੀ ਮਾਨਤਨ ਆ। ਬਾਕੀ ਕੋਈ ਵੀਰ ਆਪਦੇ ਹਿਸਾਬ ਨਾਲ ਮੁੱਲ ਲਗਾਵੇ। ਬਹੁਤੇ ਵੀਰ ਕਮੈਂਟਾਂ 'ਚ ਤੁਸੀਂ ਜ਼ਿਕਰ ਕਰਦੇ ਹੋ ਮਹਿੰਗਾ ਸਸਤਾ ਪਸ਼ੂ ਆ, ਆਪਦੇ ਹਿਸਾਬ ਨਾਲ ਮੁੱਲ ਲਾ ਲਿਆ ਕਰੋ, ਘਰੇ ਵਿਜ਼ਿਟ ਕਰ ਲਿਆ ਕਰੋ।
ਸੰਧੂ ਸਾਹਿਬ, ਆਮ ਆਮ ਲੋਕਾਂ ਨੂੰ ਆਪਾਂ ਨਾ ਰੋਕ ਆਪਣਾ ਭਾਅ ਥੋੜ੍ਹਾ ਜਿਹਾ ਪੱਧਰਾ ਕਰਕੇ ਵੇਚੀਦਾ ਵੀ ਜੇ ਕਿਸੇ ਵੀਰ ਨੇ ਵੇਚਣ ਵਾਲੇ ਨੇ ਵੀ ਖੜਨੀ ਆ ਜਾਂ ਕੇ ਉਹਨੂੰ ਵੀ ਰੋਟੀ ਪੈ ਜੇ।
ਆਹ ਬਿਲਕੁਲ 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 ਬਿਲਕੁਲ। ਤੁਸੀਂ ਹਿਸਾਬ ਕਿਤਾਬ ਨਾਲ ਉਸ ਹਿਸਾਬ ਨਾਲ ਕਰਨਾ, ਪਸ਼ੂ ਇੱਥੋਂ ਵਪਾਰੀ ਵੀਰ ਵੀ ਲੈ ਕੇ ਜਾਂਦੇ ਆ, ਉਹ ਹਿਸਾਬ ਨਾਲ ਤੁਸੀਂ ਜਿਹੜਾ ਮੁੱਲ ਵੀਡੀਓ ਦੇ ਵਿੱਚ ਵੀ ਕਰਨਾ ਹੁੰਦਾ, ਠੀਕ ਆ।
ਹਾਂਜੀ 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 ਹਾਂਜੀ
ਬਾਕੀ ਇੱਥੇ ਆਓ ਦੋਸਤੋ, ਨਰਕ ਪਰਖ ਕਰੋ, ਤਸੱਲੀ ਕਰੋ। ਜੇ ਇੰਨੇ ਰੁਪਈਆਂ ਦਾ ਪਸ਼ੂ ਲੱਗਦਾ ਤੇ ਪੈਸੇ ਲਾਓ, ਜੇ ਇਸ ਤੋਂ ਥੋੜ੍ਹਾ ਘੱਟ ਲੱਗਦਾ ਓਨੇ ਪੈਸੇ ਲਾਓ, ਕੋਈ ਗੁੱਸੇ ਵਾਲੀ ਗੱਲ ਨਹੀਂ ਹੁੰਦੀ ਗੀ, ਠੀਕ ਹੈ ਜੀ। ਤੇ ਇਹ ਮੱਝ ਪਝੱਤਰ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਮਾਨਤਨ ਕਰਾ ਲਿਓ, ਢਾਈ ਕਰਾ ਲਿਓ, ਤਿੰਨ ਹਜ਼ਾਰ ਕਰ ਕਰਾ ਲਿਓ, ਬਸ ਇੱਥੇ ਜਿਹੜਾ ਮਾਨਤਨ ਹੋ ਜੂ ਖੁੱਲ੍ਹਾ ਡੁੱਲਾ ਇੰਨਾ ਕੁ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੁਹਾਨੂੰ ਆਹ ਵੱਛੀ ਦਿਖਾਉਣੇ ਆ ਆਪਾਂ। ਪਹਿਲਾਂ ਪਹਿਲਣ ਵੱਛੀ ਪਲੂਣ ਸੂਣੀ, ਠੀਕ ਹੈ ਜੀ। ਪਹਿਲਣ ਵੱਛੀ
ਹਾਂਜੀ ਇਹ ਜੀ ਸੰਧੂ ਸਾਹਿਬ ਪਹਿਲਾ ਸੂਆ ਜੇ ਤੇ ਦੋ ਦੰਦ ਆ।
ਆਹ ਦੋਂਦੀ ਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ ਦੋ ਦੰਦ ਇੱਥੋਂ ਵੇਖੋ, ਮੈਂ ਵਿਖਾਊਂਗਾ
ਬਾਕੀ ਮੂੰਹ ਫੜ ਕੇ ਦੋਸਤੋ ਆਪਾਂ ਦੰਦੋਂ ਚੈੱਕ ਕਰਾ ਦਿੰਦੇ ਆ ਤੁਹਾਨੂੰ, ਠੀਕ ਹੈ। ਦੋਂਦੀ ਵੱਛੀ ਆ, ਆਹ ਦੇਖੋ ਜੀ, ਠੀਕ ਆ, ਪਿਓਰ ਦੋ ਦੰਦ ਆ, ਠੀਕ ਹੈ ਜੀ, ਸਤਾਈ ਦੋ ਦੰਦ ਆ, ਤੇ ਬਾਕੀ ਦੁੱਧ ਦੰਦ ਆ ਸਾਰੇ।
ਇੱਧਰ ਪਿਓਰ ਦੋ ਦੰਦ।
ਤੇ ਫੁੱਲ ਵੱਡੀ ਹਾਈਟ ਆ, ਪਿਓਰਟੀ ਦੇ ਵਿੱਚ ਜੇਕਰ ਆਪਾਂ ਦੇਖੀਏ ਤੇ ਪਿਓਰ ਐਚ ਐਫ ਆ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਕ੍ਰੋਸ ਨਹੀਂ ਜਾਪਦਾ ਹੈਗਾ, ਪਿਓਰ ਐਚ ਐਫ ਵੱਛੀ ਆ। ਤੇ ਦਿਨ ਕਿੰਨੇ ਕੁ ਲੈ ਜੂ ਅਜੇ?
ਦਿਨ ਹਫਤਾ ਦਸ ਦਿਨ ਲੈ ਜੂ ਬੱਚੀ, ਹਫਤੇ ਦੇ ਵਿੱਚ ਵਿੱਚ ਸੂਪੂਗੀ ਬੱਚੀ ਨਾ।
ਹਫ਼ਤਾ ਦਸ ਦਿਨ ਕੱਢ ਦੂਗੀ।
ਇੱਧਰ ਵੇਖੋ, ਬਹੁਤ ਠੰਡੀ ਧੀਰੀ ਆ, ਪੂਰੇ ਤਿਆਰ ਹੋਣ ਦੀ ਬੱਚੀ ਆਪਦੇ ਜੋਬ ਨਾਲ।
ਆ ਆ ਲੈ,
ਓਕੇ, ਥਣ ਥੂਣੀ ਬਹੁਤ ਚੰਗਾ ਲੱਗਾ, ਇਹ ਨਹੀਂ ਛੋਟਾ ਥਣ, ਪੂਰਾ ਮੁੱਠੀ ਵਾਲਾ ਥਣ, ਥਣ ਪੁੱਟ ਜੂ ਬੱਚੀ ਕੋਲ।
ਆ ਦੇਖ, ਹੂੰ ਹੋਰ ਕੱਢ ਦੇਣਾ, ਠੀਕ ਆ।
ਹਾਂਜੀ
ਥਣ ਥੁਣ ਪੂਰਾ ਜਿਹੜਾ ਦੋਸਤੋ ਮੁੱਠੀ ਵਾਲਾ ਥਣ ਬਣ ਜੂਗਾ, ਠੀਕ ਆ। ਹੱਥੀ ਚਵਾਈ ਤੁਸੀਂ ਕਰੋਗੇ ਤੇ ਕੋਈ ਜ਼ਿਆਦਾ ਉਂਗਲਾਂ ਨਾਲ ਨਹੀਂ ਕਰਨੀ ਪੈਂਦੀ ਕਿ ਵੀ ਪੂਰਾ ਥਣ ਬਣਾ ਲੂਗੀ। ਵੀ ਕਹਿਣ ਤੋਂ ਭਾਵ ਇਹ ਆ ਵੀ ਦਸਾਂ ਦਿਨਾਂ 'ਚ ਪੂਰਾ ਲੇਵਾ ਭਰਨਾ ਇਹਨੇ ਹਜੇ। ਜਿੱਡੀ ਕੱਦ ਕਾਠ ਦੀ ਹੈਗੀ ਆ, ਉੱਚੀ ਬਹੁਤ ਆ। ਸੇਵਾ ਕਰ ਲੂ ਜਿਹੜਾ ਵੀਰ ਚੰਗਾ, ਹੱਥ ਹੁੱਥ ਫੇਰ ਲੂਗਾ, ਮਾਰ ਲੂਗਾ, ਤੇ ਰਾਜੀ ਵਜਨ ਪੂਰੀ ਕਰ ਲੂਗੇ ਦੋਸਤੋ, ਤੇ ਦੁੱਧ ਕੱਢੀ ਜਾਊਗੀ ਚੰਗਾ ਖਾਸਾ। ਉਮੀਦ ਤੋਂ ਕੋਈ ਨਾ ਪਰਾਂ ਹੋ ਜੂ ਗੱਲਬਾਤ। ਬਾਕੀ ਖੋਲ ਕੇ ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ, ਠੀਕ ਆ। ਹਾਈਟ ਪੂਰੀ ਐਕਸਟਰਾ ਆਰਡੀਨਰੀ ਹਾਈਟ ਆ, ਫੁੱਲ ਵੱਡੀ, ਜਿਵੇਂ ਆਪਾਂ ਨਾਰਮਲੀ ਫਾਰਮ ਵਾਲੀਆਂ ਵੱਛੀਆਂ ਵਹਿੜਾਂ ਦੇਖਦੇ ਆ।
ਦੋਂਦੀ ਆ, ਠੀਕ ਆ ਜੀ। ਮੂੰਹ ਦੰਦੋਂ ਚੈੱਕ ਕਰਾਤੀ ਆ। ਬਾਕੀ ਆ ਫੇਸ ਕੁਆਲਿਟੀ ਤੁਹਾਡੇ ਸਾਹਮਣੇ। ਲਿਆਓ ਜੀ। ਬਾਕੀ ਸੀਲ ਸਾਊ ਪੂਰੀ ਹੈ ਦੋਸਤੋ। ਨਾਰਮਲੀ ਚਾਲ ਢਾਲ ਜਿਹੜੀ ਬਿਲਕੁਲ ਤੋਰਾ ਵੇਖੋਗੇ ਤਾਂ ਬਿਲਕੁਲ ਸੀਲ ਪੁਣੇ ਵਾਲਾ ਬਿਲਕੁਲ ਤੋਰਾ ਹੈਗਾ, ਕੋਈ ਡਰਾਕਲ ਭਜਾਕਲ ਜਿਹਾ ਪਸ਼ੂ ਨਹੀਂ।
ਜਿੱਦਾਂ ਮਰਜ਼ੀ ਥੱਲੇ ਬਹਿ ਜਾਈਏ, ਚਲੋ
ਆ ਲਓ ਜੀ।
ਠੰਡੀ ਦੀ ਬਹੁਤ ਅੱਛਾ ਸੁੱਟ ਕੇ ਬਹਿ ਜਾਈਏ ਭਾਵੇਂ, ਇਹਨੂੰ ਪਤਾ ਨਹੀਂ ਵਿਚਾਰੀ ਨੂੰ ਹਿੱਲਣ ਹੁਲਣ ਦਾ ਕੋਈ, ਜਿੱਦਾਂ ਮਰਜ਼ੀ ਆਵੇ।
ਹੂੰ ਬਿਲਕੁਲ।
ਦਿਨ ਹਫਤਾ ਦਸ ਦਿਨ ਲੈ ਜਨੇ ਵੱਛੀ ਨੇ।
ਹੂੰ
ਵੱਛੀ ਬਣੂ ਚੰਗੀ ਹੈਗੀ ਵੀ ਭਾਅ ਨਾ, ਬਿਲਕੁਲ ਭਾਅ ਨਾ, ਬਿਲਕੁਲ ਭਾਅ।
ਰਾਇਤ ਹੀ ਹੈ, ਠੀਕ ਆ। ਸੋ ਬਿਲਕੁਲ ਜਿਹੜਾ ਦੋਸਤੋ ਛੋਟਾ ਜਿਹਾ ਮੁੱਲ ਹੋਊਗਾ, ਰੇਟ ਬੜਾ ਵਾਜਬ ਹੋਊਗਾ। ਸੀਲ ਸਾਊ ਪਸ਼ੂ ਜਿਹੜਾ ਦੋਸਤੋ ਵੈਸੇ ਨਾਰਮਲੀ ਕਿਤੇ ਨਾ ਕਿਤੇ ਜਦੋਂ ਦਿਖਾਈ ਦਿੰਦਾ ਉਦੋਂ ਵੀਰ ਬਹੁਤੇ ਖਰੀਦਦੇ ਆ ਵੀ ਬੈਸਟ ਜਿਹੜੀ ਚੀਜ਼ ਹੁੰਦੀ ਪਹਿਲਾਂ ਸਭ ਤੋਂ ਜਿਹੜੀ ਪ੍ਰੈਫਰੈਂਸ ਆ ਪਹਿਲ ਹੁੰਦੀ ਆ ਵੀ ਦਿੱਤੀ ਜਾਂਦੀ ਆ ਵੀ ਸੀਲ ਸਾਊ ਪਸ਼ੂ ਹੋਵੇ, ਠੀਕ ਆ। ਉਸ ਤੋਂ ਬਾਅਦ ਦੁੱਧ ਆ ਜਾਂਦਾ ਵੀ ਦੁੱਧ ਚਲੋ ਪਸ਼ੂ ਜਿੰਨਾ ਦੇ ਰਿਹਾ ਕਿਲੋ ਖੰਡ ਘੱਟ ਦੇ ਦੂਗਾ, ਪਰ ਸੀਲ ਪਸ਼ੂ ਨੂੰ ਜਿਹੜੀ ਆ ਵੀਰ ਹਰ ਇੱਕ ਭੈਣ ਭਰਾ ਜ਼ਿਆਦਾ ਪਹਿਲ ਦਿੰਦੇ ਆ ਵੀ ਸੀਲ ਸਾਊ ਪਸ਼ੂ ਹੋਵੇ, ਠੀਕ ਆ। ਬਾਕੀ ਥਣ ਥੁਣ ਕੁਆਲਿਟੀ ਵਾਲਾ ਪੂਰਾ ਤੇ ਪਲੂਣ ਵੱਛੀ ਪਹਿਲੀ ਪਹਿਲਣ ਸੂਆ ਜਿਹੜਾ ਦੋਸਤੋ ਇਸ ਨੇ ਸੂਣਾ, ਠੀਕ ਆ। ਤੇ ਮੁੱਲ ਫਿਰ ਇਹਦਾ ਕੀ ਕਰਦੇ ਆ ਜੀ?
ਮੁੱਲ ਸ਼ਾਹ ਜੀ ਬਿਲਕੁਲ ਜਾਇਜ਼, ਬੱਤੀ ਹਜ਼ਾਰ ਦੀ ਸ਼ਾਹੀ ਦੇ ਦਾਂਗੇ।
ਹਾਂ, ਬੱਤੀ ਹਜ਼ਾਰ ਦੀ, ਠੀਕ ਆ, ਬੱਤੀ ਹਜ਼ਾਰ ਆ,
ਹਾਂ, ਜਿਹੜੀ ਲੈ ਦੇ ਆ। ਹਾਂਜੀ ਹਾਂਜੀ, ਬਿਲਕੁਲ ਨਵੀਂ ਵੱਛੀ ਆ, ਹਫਤਾ ਦਸ ਦਿਨ ਕੋਈ ਸਾਂਭ ਲੈ ਵੀਰ, ਇਹ ਬਤਾਲੀ ਤਰਤਾਲੀ ਹਜ਼ਾਰ ਦੀ ਭਾਵੇਂ ਜਾ ਕੇ ਵੇਚ ਲੈ ਹੈਂ।
ਸਹੀ ਆ।
ਹਾਂਜੀ, ਤੇ ਵੱਛੀ ਬਣੂ ਵੀ ਚੰਗੀ।
ਲਓ ਵੀ ਦੋਸਤੋ ਕੋਈ ਅਠੱਤੀ ਨਹੀਂ, ਕੋਈ ਚਾਲੀ ਨਹੀਂ, ਕੋਈ ਪੰਤਾਲੀ ਬਿਆਲੀ ਨਹੀਂ, ਬੱਤੀ ਹਜ਼ਾਰ ਦੀ ਲੈ ਦੇ ਆ। ਫੁੱਲ ਉੱਚੀ ਵੱਡੀ ਹਾਈਟ ਆ, ਠੀਕ ਆ ਜੀ। ਭਰ ਜੂਗੀ ਜਿਹੜਾ ਵੀਰ ਚੰਗੀ ਸੇਵਾ ਕਰ ਲੂਗਾ, ਵਜਨ ਵੱਟਾ ਹੋ ਜੂ, ਹੋਰ ਭਰ ਜੂਗੀ। ਤੇ ਵੈੜ ਜਿਹੜੀ ਆ ਦੋਸਤੋ ਕੋਈ ਦੋ ਪੈਸੇ ਅੱਗੇ ਜਿਹੜਾ ਵੀਰ ਅੱਗੇ ਵਪਾਰੀ ਲੈ ਕੇ ਜਾਊਗਾ, ਦੋ ਪੈਸੇ ਅੱਗੇ ਨਫਾ ਵੀ ਚਲੋ ਦਿੰਦੀ ਆ। ਸੋ ਘਰੇਲੂ ਵੀਰ ਲੈ ਕੇ ਜਾਊਗਾ ਤੇ ਬੜੀ ਭਾਅ ਪੜਤੇ ਵਾਲੀ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਅਗਲੀ ਜਿਹੜੀ ਆ ਗਾਂ ਵਿਖਾਉਣੇ ਆਪਾਂ, ਵੈੜ ਦਿਖਾਉਣੇ ਆ, ਇਹ ਵੀ ਗੱਭਣ ਆ। ਤੇ ਸੂਆ ਕਿੰਨਵਾਂ ਸੂ ਇਹ ਸੂਬੇ ਕੀ ਹੈ ਜੀ?
ਇਹ ਸਰਦਾਰ ਜੀ ਦੂਜਾ ਸੂਟ।
ਦੂਜਣ, ਠੀਕ ਆ।
ਹਾਂਜੀ,
ਤੇ ਦਿਨ ਹਜੇ ਲੈਂਦੀ ਹੈ ਵੀ,
ਦਿਨ ਇਹ ਵੀ ਪੰਜ ਸੱਤ ਦਿਨ ਨਾ, ਹਫਤਾ ਕੱਢ ਜੂ ਸ਼ਾਇਦ, ਤੇ ਬਣੂ ਚੰਗੀ ਗਾਂ।
ਠੀਕ ਆ,
ਦੇਖੋ ਠੰਡੀ ਧੀਰ ਬਹੁਤ,
ਠੀਕ ਆ। ਪੰਜ ਸੱਤ ਇੱਕ ਹਫਤਾ ਘੱਟੋ ਘੱਟ ਵੀ ਤੁਸੀਂ ਮੰਨੋ। ਬਾਕੀ ਠੰਡੀ ਇਹ ਵੀ ਪੂਰੀ ਆ, ਵੇਖੋ, ਠੀਕ ਆ ਜੀ।
ਬਹੁਤ ਠੰਡੀ,
ਆ ਜਿੱਦਾਂ ਮਰਜ਼ੀ ਵੇਖੋ, ਠੀਕ ਆ ਜੀ, ਬਿਲਕੁਲ।
ਕੋਈ ਛੜਾਕਲ ਭਜਾਕਲ ਨਹੀਂ। ਹਾਂਜੀ,
ਨਾਰਮਲੀ ਇਹੋ ਜਿਹੇ ਪਸ਼ੂ ਨੂੰ ਜਿਹੜਾ ਦੋਸਤੋ ਬਿਨਾਂ ਵੰਗੇ ਬਿਨਾਂ ਨਿਆਣੇ ਤੋਂ ਤੁਸੀਂ ਆਪਾਂ ਚਵਾਈ ਕਰ ਸਕਦੇ ਆ, ਇੰਨੇ ਸੀਲ ਸਾਊ ਪਸ਼ੂ ਦੀ, ਠੀਕ ਆ ਜੀ। ਕਿਸੇ ਤਰ੍ਹਾਂ ਦਾ ਕੋਈ ਲੱਤ ਮਾਰਨ ਦੀ ਜਿਹੜੀ ਕੋਈ ਗੁੰਜਾਇਸ਼ ਨਹੀਂ ਹੁੰਦੀ ਗੀ। ਇੱਕ ਹਫਤਾ ਬਾਕੀ ਦੂਜਾ ਸੂਆ। ਬਾਕੀ ਥਣ ਥੁਣ ਤੁਹਾਨੂੰ ਇੱਕ ਵਾਰੀ ਕੋਲੋਂ ਦਿਖਾਉਣੇ ਆ। ਆਹ ਕਰੋ ਚੈੱਕ, ਆਹ ਦੇਖੋ ਜੀ, ਠੀਕ ਆ। ਮੁੱਠੀ ਥਣ ਆ, ਬਿਲਕੁਲ ਹੱਥੀ ਚਵਾਈ ਵਾਲਾ, ਆਹ ਵੇਖੋ, ਠੀਕ ਆ। ਚੌਂ ਥਣਾਂ ਦੀ ਸਪੇਸ ਚੰਗੀ ਆ। ਬਾਕੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਹਾਈਟ ਮੀਡੀਅਮ ਤੁਸੀਂ ਨੋਟ ਕਰ ਸਕਦੇ ਹੋ, ਮੀਡੀਅਮ ਹਾਈਟ ਦੇ ਵਿੱਚ ਆ। ਡੱਬੀ ਕ੍ਰੋਸ ਵੈੜ ਆ, ਐਚ ਐਫ ਕ੍ਰੋਸ ਹੈ ਜੀ, ਠੀਕ ਆ।
ਹਜੇ ਦਿਨ ਜਿਹੜੇ ਆ ਦੋਸਤੋ ਕੱਢਦੀ ਆ, ਇੱਕ ਹਫਤਾ ਪੂਰਾ ਲੈ ਜੂ ਹਜੇ। ਸੋ ਥਣ ਥੁਣ ਜ਼ਰੂਰ ਨੋਟ ਕਰ ਲਓ, ਥਣ ਵਧੀਆ ਹੈਗਾ, ਹਵਾਨਾ ਪੱਧਰ, ਲੇਵਾ ਪੱਧਰ। ਆਹ ਵੇਖੋ ਜੀ। ਠੀਕ ਆ। ਅੱਛਾ ਪਿੰਦਰ ਵੀਰ, ਕਿੰਨਾ ਫਿਰ ਮੁੱਲ ਲੈਣ ਦੇਣ ਕਿੱਥੋਂ ਤੱਕ?
ਸਹੀ ਪੈਂਤੀ ਹਜ਼ਾਰ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਹਾਂਜੀ,
ਠੀਕ ਆ ਜੀ। ਪੈਂਤੀ ਦੁੱਧ ਚਵਾਈ ਜਾਊਗੀ ਕੋਈ ਬਾਰਾਂ ਤੇਰਾਂ ਲੀਟਰ ਵੱਧ ਚਵਾ ਦੂ?
ਵੱਧ ਚਵਾਊਗੀ ਜੀ। ਠੰਡੀ ਤੀਰੀ ਬਹੁਤ ਆ, ਗਾਂ ਨੇ ਹਫਤਾ ਦਸ ਦਿਨ ਲਏ ਨੇ, ਢਿੱਲਾਂ ਢੁੱਲਾਂ ਬਹੁਤ ਹੈ।
ਅੱਛਾ ਜੀ।
ਹਾਂਜੀ, ਤੇ ਥਾਂ ਥੋਂ ਵੀ ਪੂਰਾ
ਲਓ ਵੀ ਦੋਸਤੋ, ਮੈਂ ਤਾਂ ਬਾਰਾਂ ਤੇਰਾਂ ਕੁ ਲੀਟਰ ਦਾ ਐਸਟੀਮੇਟ ਰੱਖਿਆ, ਬਾਈ ਪਿੰਦਰਾਂ ਦਾ ਵੀ ਸ਼ਾਇਦ ਤਜਰਬਾ ਵੱਧ ਆ, ਵਪਾਰ ਦੀ ਲਾਈਨ 'ਚ ਬਾਈ ਰਹਿੰਦੇ ਚੌਵੀ ਘੰਟੇ। ਸੋ ਬਾਰਾਂ ਤੇਰਾਂ ਤੋਂ ਵੀ ਆਂਦੇ ਵੱਧ ਚਵਾ ਦੂਗੀ, ਚੰਗੀ ਸੇਵਾ ਹੋ ਜੇ। ਠੀਕ ਆ। ਤੇ ਰੇਟ ਪੜਤਾ ਜਾਇਜ਼ ਆ, ਪੈਂਤੀ ਹਜ਼ਾਰ ਆ। ਠੀਕ ਆ ਜੀ, ਮੁੱਲ ਬਿਲਕੁਲ ਜਾਇਜ਼ ਆ। ਸੋ ਦੋ ਪੈਸੇ ਅੱਗੇ ਨਫੇ 'ਚ ਵੀ ਦਿੰਦੀ ਆ, ਵਪਾਰ ਦੀ ਲਾਈਨ ਦੇ ਵਿੱਚ ਵੀ ਵਿਕੀਏ। ਤੇ ਇੱਕ ਤੋਂ ਬਾਅਦ ਇੱਕ ਜਿਹੜੀ ਦੋਸਤੋ ਲਾਸਟ ਐਂਡ ਫਾਈਨਲ ਤੇ ਜਿਹੜੀ ਤੁਹਾਨੂੰ ਵੈੜ ਦਿਖਾਉਣੀ ਆ, ਥੋੜ੍ਹਾ ਜਿਹਾ ਕ੍ਰੋਸ ਮੰਨ ਲਿਓ ਜਿਵੇਂ ਪੰਜਾਬ ਦੀ ਜਰਸੀ।
ਸਰਦਾਰ ਜੀ ਪੰਜਾਬ ਦੀ ਜਰਸੀ। ਹਾਂ, ਪੰਜਾਬ ਦੀ ਜਰਸੀ ਕਹਿੰਦਾ ਕੋਈ ਹਿਮਾਚਲ ਦੀ ਨਹੀਂ।
ਠੀਕ ਆ। ਹਾਈਟ ਕੱਦ ਪੂਰਾ ਉੱਚਾ, ਵੱਡਾ ਹਾਈਟ ਆ।
ਪੂਰਾ ਉੱਚਾ ਵਾ, ਥਣ ਭਾਂਡੇ ਦੀ ਬਿਲਕੁਲ ਸਾਫ਼ ਆ, ਭਾਵੇਂ ਕੋਈ ਮੇਰਾ ਵੀਰ ਧਾਰ ਬਣਾ ਮਾਰ ਕੇ, ਬਿਲਕੁਲ ਮੋਗੇ ਵਰਗੀ ਮੋਟੀ ਧਾਰ ਹੈ।
ਹਾਂ ਠੀਕ ਆ, ਠੀਕ ਆ ਜੀ।
ਤੇ ਵੇਖੋ ਠੰਡੀ ਧੀਰੀ।
ਲਓ ਜੀ, ਸੀਲ ਸਾਊ ਆ ਦੋਸਤੋ ਤੇ ਗੱਭਣ ਆ। ਠੀਕ ਆ, ਤਿਆਰੀ ਦੇ ਵਿੱਚ ਆ, ਥੋੜ੍ਹਾ ਜਿਹਾ ਸਮਾਂ ਲੈ ਜੂ। ਵੇਖੋ ਦੋ ਚਾਰ ਦਿਨ ਪੰਜ ਦਿਨ ਕਿੰਨਾ ਕੁ ਲੈ ਜੇ। ਠੀਕ ਆ, ਸਫ਼ਰ 'ਤੇ ਜਾਂਦੇ ਆ ਸੂਪੇ, ਬਸ ਤੁਸੀਂ ਆਲਮੋਸਟ ਤਿਆਰੀ ਦੇ ਵਿੱਚ ਮੰਨੋ। ਵੈਸੇ ਪਿੰਦਰ ਵੀਰੇ ਕੋਈ ਦੋ ਚਾਰ ਦਿਨ ਪੰਜ ਦਿਨ ਕੱਢ ਸਕਦੀ ਹੈ?
ਵੇਖੋ ਜੀ, ਗੱਭਣ ਮੈਂ ਕਹਿ ਨਹੀਂ ਸਕਦੇ, ਸੂਪੇ ਭਾਵੇਂ ਰਾਤ ਨੂੰ ਸੂਵੇ, ਸੂਏ ਭਾਵੇਂ ਪੰਜ ਦਿਨ ਨਾ ਸੂਵੇ।
ਹਾਂ
ਹਾਂਜੀ, ਬਿਲਕੁਲ ਤਿਆਰੀ ਜਾਂ ਪੂਰੀ ਬਣੀ ਆ ਵੈਸੀ, ਇੰਨੀ ਵੈੜ ਬਣੀ।
ਹਾਂ, ਇੱਥੇ ਕਰਕੇ ਹਾਂ ਜਿਹੜੇ ਸਾਡੇ ਇੱਕ ਸਾਡੇ ਨਿੱਗਰ ਵੀ ਰਾਜੀ ਵੀ ਹੈਗੀ, ਕੋਈ ਆਪਾਂ ਫਿੱਕਾ ਪਸ਼ੂ ਨਹੀਂ ਕਹਿੰਦੇ ਕਿ ਰਾਜੀ ਆ।
ਹਾਂ ਵੀਰੇ, ਇਹਨਾਂ ਦੀ ਜਿਹੜੀ ਫੈਟ ਆ ਉਹ ਵੀ ਪੰਜ ਤੋਂ ਪਲੱਸ ਹੀ ਜ਼ਿਆਦਾਤਰ ਹੁੰਦੀ ਆ, ਤੇ ਫੈਟ ਵਾਲੀ ਵੱਛੀ ਆ,
ਠੀਕ ਆ ਜੀ, ਠੀਕ ਆ ਜੀ। ਤੇ ਥਣ ਚੱਡੇ ਦੇ ਤੁਸੀਂ ਵੇਖੋ, ਬਿਲਕੁਲ ਇੱਕ ਮਟਕੇ ਵਰਗਾ ਜਿਹੜਾ ਹਵਾਨਾ ਦੋਸਤੋ ਤਿਆਰ ਕੀਤਾ। ਠੀਕ ਆ। ਤੇ ਪੂਰਾ ਜਿਹੜਾ ਥਣ ਵੇਖੋਗੇ ਉਹ ਵੀ ਪੂਰਾ ਜਿਹੜਾ ਦੋਸਤੋ ਆਹ ਵੇਖੋ ਖਾਸ ਹੀ ਆ। ਠੀਕ ਆ, ਵੀ ਸ਼ੇਪ ਦੇ ਵਿੱਚ ਆ ਬੇਸ਼ੱਕ, ਪਰ ਥਣ ਬਿਲਕੁਲ ਵੇਖੋਗੇ ਤਾਂ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ। ਹਵਾਨੇ ਦੀ ਸ਼ੇਪ ਚੰਗੀ ਆ ਤੇ ਕੱਦ ਕਾਠ ਜਿਹੜਾ ਪੂਰਾ ਵਧੀਆ ਹੈਗਾ। ਜਿਵੇਂ ਆਪਾਂ ਨਾਰਮਲੀ ਹਿਮਾਚਲ ਦੀਆਂ ਜਰਸੀਆਂ ਵੇਖਦੇ ਹਾਂ ਛੋਟੇ ਕੱਦ ਦੀਆਂ, ਇਹ ਪੰਜਾਬ ਦੀ ਜਰਸੀ ਤੁਸੀਂ ਜਿਹੜੀ ਇਹਨੂੰ ਮੰਨ ਕੇ ਖਰੀਦ ਸਕਦੇ ਹੋ।
ਵੱਡੀ ਵੱਡੀ ਜਰਸੀ।
ਹਾਈਟ ਪੂਰੀ ਆ, ਵੱਡੀ ਵਾ ਹਾਈਟ ਹੈਗੀ, ਠੀਕ ਹੈ, ਕੱਦ ਕਾਠ ਪੂਰਾ ਉੱਚਾ। ਲਿਆਓ ਜੀ, ਤੋੜ ਕੇ ਦਿਖਾਉਣੇ ਆ। ਸੋ ਬਾਕੀ ਤਿਆਰੀ ਪ੍ਰੋਪਰ ਤੁਸੀਂ ਸਮਝ ਲਿਓ। ਠੀਕ ਆ ਜੀ, ਕੋਈ ਦੋ ਦਿਨ ਕੱਢ ਵੀ ਸਕਦੀ ਹੈ, ਜਿਵੇਂ ਕਹਿਣ ਮੁਤਾਬਕ ਵੀ ਜਾਂਦਿਆਂ ਸਫ਼ਰ ਦੇ ਦੌਰਾਨ ਪਸ਼ੂ ਸੂ ਵੀ ਸਕਦਾ। ਠੀਕ ਹੈ ਜੀ।
ਆ ਲਓ ਵੀ, ਪੂਰੀ ਸੀਲ ਸਾਊ ਪਸ਼ੂ ਆ, ਜਿਵੇਂ ਮਰਜ਼ੀ ਸੱਜੇ ਖੱਬਿਓਂ ਬੈਠੀ ਹੋ ਦੋਸਤੋ, ਬੱਚਾ ਬੈਠ ਕੇ ਗਾਂਹ ਚਵਾਈ ਕਰ ਲੇ, ਕੋਈ ਲੇਡੀਜ਼ ਚਵਾਈ ਕਰ ਲੇ, ਠੀਕ ਆ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਲਿਆਓ ਜੀ। ਠੀਕ ਆ। ਤੇ ਪਿੰਦਰ ਵੀਰ, ਕਿੰਨੇ ਕੁ ਦੀ ਫਿਰ ਲੈਣ ਦੇਣ ਕਰਦੇ ਪਏ ਇਹਦਾ?
ਸਰਦਾਰ ਜੀ ਦੇ ਨਾਲ ਦੀਆਂ ਵਹਿੜਾਂ ਦਾ ਆਪਾਂ ਪੰਜਾਹ ਪੰਜਾਹ ਦੀਆਂ ਪਹਿਲਾਂ ਵੇਚੀਆਂ, ਪੰਤਾਲੀ ਹਜ਼ਾਰ ਦੀ ਵੇਚੀ ਦੇ।
ਹੂੰ ਪੰਤਾਲੀ ਹਜ਼ਾਰ ਦੀ।
ਹਾਂਜੀ, ਉਹ ਚੋਂ ਵੀ ਮਾਨਤਾਨ ਥੋੜ੍ਹਾ ਬਹੁਤਾ ਕਰਾਂਗੇ, ਕੋਈ ਹਜ਼ਾਰ ਖੰਡ ਤੱਕ ਕਰਦਾ।
ਕਿੰਨਾ ਕੁ? ਠੀਕ ਹੈ ਭਰਾ।
ਹਾਂਜੀ।
ਪੰਤਾਲੀ ਹਜ਼ਾਰ ਦੋਸਤੋ ਡਿਮਾਂਡ ਹੈਗੀ, ਪੰਤਾਲੀ ਆ, ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਜਿੰਨਾ ਵੀ ਗੁੰਜਾਇਸ਼ ਹੋਈ ਸੌਦੇ ਦੇ ਵਿੱਚੋਂ ਉਹ ਜ਼ਰੂਰ ਕੱਢ ਦਿੱਤੀ ਜਾਊਗੀ, ਠੀਕ ਆ। ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਰੰਗ ਬਿਲਕੁਲ ਗੁੜ ਵਰਗਾ, ਬਰਾਊਨ ਭੂਰੇ ਰੰਗ ਦੇ ਵਿੱਚ, ਠੀਕ ਆ। ਫੇਸ ਕੁਆਲਿਟੀ ਆ ਬਲੈਕ ਐਂਡ ਥੋੜ੍ਹੀ ਬਰਾਊਨ ਦਾ ਕੰਬੀਨੇਸ਼ਨ ਆ ਫੇਸ ਕੁਆਲਿਟੀ ਦੀ, ਠੀਕ ਆ। ਲੈਗ ਦੇ ਵਿੱਚ ਵੀ ਬਿਲਕੁਲ ਪੰਜ ਕਲਿਆਣੀ, ਪੈਰ ਵੀ ਜਿਹੜੇ ਦੋਸਤੋ ਜਿਵੇਂ ਆਪਾਂ ਮੰਨ ਲਈਏ ਵੀ ਵਾਈਟ ਆ, ਸਫੇਦ ਧੋਤੇ ਹੋਏ, ਠੀਕ ਹੈ। ਤੇ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਇਸ ਬੈਡ ਦੇ ਵਿੱਚ। ਨੰਬਰ ਵੀਰ ਪਿੰਦਰ ਬੋਲਿਓ ਆਪਣੇ।
ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ, ਇਹੀ ਨੰਬਰ ਚੱਲਦਾ ਆਪਣਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਿੰਦਰ, ਪਿੰਡ ਸਰਾਲੀ ਮੰਡ, ਨੇੜੇ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਨਗ ਜਿਹੜੇ ਤੁਹਾਨੂੰ ਦਿਖਾਏ ਆ, ਚਾਰੇ ਨਗ ਆਪੋ ਆਪਣੀ ਜਗ੍ਹਾ ਤੇ ਬਿਲਕੁਲ ਬੈਸਟ ਆ, ਪਰ ਤੁਸੀਂ ਆਪਦੀ ਜਿਹੜੀ ਤਸੱਲੀ ਆ ਟਿੱਪ ਕੇ ਕਰ ਲਿਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।